ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਵੇਰ ਨੀਲੋਵਾਲ ਰੋਡ ਵਿਖੇ ਪੌਦਿਆਂ ਨੂੰ ਪਾਣੀ ਦੇਣ ਦੇ ਨਾਲ ਉਹਨਾਂ ਦੀ ਸਾਫ਼ ਸਫਾਈ ਵੀ ਕੀਤੀ ਗਈ, ਤਾਂ ਜੋ ਇਹ ਪੌਦੇ ਇਸ ਗਰਮੀ ਦੇ ਵਿੱਚ ਵਧੀਆ ਢੰਗ ਨਾਲ ਵੱਧ ਫੁੱਲ ਸਕਣ। ਇਹ ਅਮਰੂਦ ਦਾ ਬੂਟਾ ਹੈ, ਜਿਸ ਦੀ ਸਫਾਈ ਕੀਤੀ ਜਾ ਰਹੀ ਹੈ। ਇਸ ਰੋਡ ਉੱਤੇ ਹੋਰ ਵੀ ਬਹੁਤ ਸਾਰੇ ਬੂਟਿਆਂ ਦੀ ਸਾਫ਼ ਸਫਾਈ ਕੀਤੀ ਗਈ ਅਤੇ ਉਹਨਾਂ ਨੂੰ ਪਾਣੀ ਦਿੱਤਾ ਗਿਆ। ਕੁਝ ਬੂਟੇ ਜੋ ਅੱਗ ਦੀ ਲਪੇਟ ਵਿੱਚ ਵੀ ਆਏ ਸਨ, ਉਹਨਾਂ ਨੂੰ ਵੀ ਪਾਣੀ ਦੇਣ ਦੀ ਸੇਵਾ ਜੋ ਨਿਭਾਈ ਗਈ। ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਰੁੱਖਾਂ ਨੂੰ ਬਚਾ ਕੇ ਆਪਣੀ ਧਰਤੀ ਨੂੰ ਹਰਾ ਭਰਾ ਬਣਾਓ ਅਤੇ ਆਪਣੇ ਵਾਤਾਵਰਨ ਨੂੰ ਸ਼ੁੱਧ ਬਣਾਓ ਅਤੇ ਆਪਣਾ ਆਉਣ ਵਾਲਾ ਭਵਿੱਖ ਸੁਰੱਖਿਅਤ ਕਰੋ, ਕਿਉਂਕਿ ਰੁੱਖ ਸਾਡੇ ਜੀਵਨ ਹਨ ਔਰ ਇਹਨਾਂ ਨੂੰ ਬਚਾਉਣਾ ਵੀ ਸਾਡਾ ਹੀ ਫਰਜ਼ ਹੈ। ਔਰ ਆਪਣੀ ਆਪਣੀ ਜ਼ਿੰਮੇਵਾਰੀ ਸਮਝ ਕੇ ਇਹਨਾਂ ਰੁੱਖਾਂ ਦੀ ਸਾਂਭ ਸੰਭਾਲ ਜ਼ਰੂਰ ਕਰੋ, ਤਾਂ ਜੋ ਅਸੀਂ ਸ਼ੁੱਧ ਹਵਾ ਅਤੇ ਤਾਜ਼ਾ ਆਕਸੀਜਨ ਦੇ ਨਾਲ ਆਪਣਾ ਜੀਵਨ ਵਧੀਆ ਢੰਗ ਨਾਲ ਬਤੀਤ ਕਰ ਸਕੀਏ। ਸੋ ਇਹਨਾਂ ਦਰੱਖਤਾਂ ਨੂੰ ਬਚਾਉਣ ਦੇ ਉਪਰਾਲੇ ਕਰੋ ਔਰ ਲਗਾਓ, ਲਗਾ ਕੇ ਇਹਨਾਂ ਦੀ ਸਾਂਭ ਸੰਭਾਲ ਜ਼ਰੂਰ ਕਰੋ, ਤਾਂ ਜੋ ਇਹ ਧਰਤੀ ਦੇ ਉੱਪਰ ਆਪਣੀ ਹਰਿਆਵਲ ਵਧਾ ਸਕਣ। ਔਰ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਰੁੱਖਾਂ ਦੀ ਸਾਂਭ ਸੰਭਾਲ ਜ਼ਰੂਰ ਕਰੋ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਔਰ ਵੱਧ ਤੋਂ ਵੱਧ ਰੁੱਖ ਲਗਾਓ।